ਬੈਠੀਆਂ ਨਾ ਆ ਕੱਲੀ ਅਮਨ ਵਰਗੀ ਵੇਲਾ ਕੱਲੀ ਮੂੰਹ ਨਾ ਹੋ ਕੇ ਵਿੰਗੀ ਹੋ।
ਸਬਜ਼ੀ ਖਰਾਬ ਤਾਂ ਨਹੀਂ ਹੋ ਚੱਲੀ ਤੇਰੀ ਰਾਤ?
ਬਈਆਂ ਸਬਜ਼ੀਆਂ ਖਵਾਉਣ ਨੂੰ ਤਿਆਰ ਆ, ਸਾਡਾ ਪੇਟ ਖਰਾਬ। ਸਾਡੀ ਸਰਕਾਰ ਨੂੰ ਦਰਖਾਸਤ ਆ ਕਿ ਸਾਨੂੰ ਤਾਜ਼ੀ ਸਬਜ਼ੀ ਬਣਾ ਕੇ ਦਿੱਤੇ ਜਾਣ ਦਾ ਹੁਕਮ ਪਾਸ।
ਹਾਂ, ਵੰਨ ਸੁਵੰਨੇ ਪਰੌਂਠੇ ਖਾ ਖਾ ਕੇ ਤਾਂ ਪੇਟ ਖਰਾਬ ਨਹੀਂ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ gursharn sandhu, Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇਹ ਕੁੰਗੜੀਆਂ ਬੈਠੀਆਂ ਹੀ ਸਾਰੀਆਂ।
ਵੇਖ ਵਿਚਾਰੀਆਂ।
ਇਹ ਆ ਵੇਖੀ, ਆ ਸਾਰਾ ਝੁੰਡ ਬਣਾ ਕੇ ਬੈਠੀਆਂ ਨਾ। ਆ ਕੱਲੀ ਅਮਨ ਵਰਗੀ ਵੇਲਾ ਕੱਲੀ ਮੂੰਹ ਨਾ ਹੋ ਕੇ ਵਿੰਗੀ ਹੋ ਗਏ ਪਰੇ ਸਾਈਡ ਤੇ।
ਨਹੀਂ ਨਹੀਂ, ਅਮਨ ਇਹ ਕੰਮ ਵਾਲੀ ਇਹਨਾਂ ਦੀ।
ਆ ਵੇਲਾ ਆ ਇੱਕ ਆ ਫਿਰਦੀ ਅਮਨ ਵਰਗੀ ਲੈ। ਹਾਂਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ? ਤੇ ਇੱਥੇ ਵਿਉਂਤਬਾਜ਼ੀ ਚੱਲ ਰਹੀ ਹੈ। ਮੰਮੀ ਸਾਨੂੰ ਰਾਤ ਦੀ ਵਧੀ ਸਬਜ਼ੀ ਖਵਾਉਣ ਦੀਆਂ ਤਿਆਰੀਆਂ ਦੇ ਵਿੱਚ ਹੈ।
ਰਾਤ ਦੀ ਕਿਹੜੀ ਅੱਜ ਕੱਲ ਦੀ ਵੀਹ ਹੋ ਜਾਂਦੀ ਹੈ। ਉੱਤੋਂ ਬਰਫ਼ ਪੈਂਦੀ ਪਈ ਹੈ, ਸਬਜ਼ੀ ਖਰਾਬ ਤਾਂ ਨਹੀਂ ਹੋ ਚੱਲੀ ਤੇਰੀ ਰਾਤ ਦੀ?
ਬਈਆਂ ਸਬਜ਼ੀਆਂ ਖਵਾਉਣ ਨੂੰ ਤਿਆਰ ਆ, ਸਾਡਾ ਪੇਟ ਖਰਾਬ ਕਰਨ ਨੂੰ ਤਿਆਰ ਆ। ਇਹ ਬੀਬੀ ਨਹੀਂ ਰੁਕਦੀ, ਨਹੀਂ ਟਲਦੀ।
ਅੱਗੇ ਤਾਂ ਤੇਰਾ ਪੇਟ ਬੜਾ ਸਾਫ਼ ਰਹਿੰਦਾ ਵਾ।
ਠੀਕ ਨਹੀਂ, ਸਾਨੂੰ ਜਵਾਕਾਂ ਨੂੰ ਇਨਸਾਫ ਮਿਲੇ, ਇਹ ਚ ਕੋਈ ਲੀਰਾ ਦੁਹਰਾਏ ਵਾਲੀ ਗੱਲ ਨਹੀਂ।
ਆਹੋ,
ਠੀਕ ਨਹੀਂ, ਸਾਡੇ ਨਾਲ ਧੱਕਾ ਹੋ ਰਿਹਾ ਏ, ਸਾਡੀ ਨੌਜਵਾਨ ਪੀੜ੍ਹੀ ਨੂੰ ਕਮਜ਼ੋਰ ਕੀਤਾ ਜਾ ਰਿਹਾ। ਇਹੋ ਜਿਹੀਆਂ ਮਾਵਾਂ ਬਈਆਂ ਸਬਜ਼ੀ ਖਵਾ ਖਵਾ ਕੇ ਸਾਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਨੇ ਤੇ ਸਾਨੂੰ ਸਾਡੀ ਸਰਕਾਰ ਨੂੰ ਦਰਖਾਸਤ ਆ,
ਖਾਣੀ ਤੇ ਖਾਓ, ਨਹੀਂ ਖਾਣੀ ਤੇ ਨਾ ਖਾਓ, ਸੁੱਕੀਆਂ ਖਾ ਲਓ।
ਸਾਡੀ ਸਰਕਾਰ ਨੂੰ ਦਰਖਾਸਤ ਆ ਕਿ ਸਾਨੂੰ ਤਾਜ਼ੀ ਸਬਜ਼ੀ ਬਣਾ ਕੇ ਦਿੱਤੇ ਜਾਣ ਦਾ ਹੁਕਮ ਪਾਸ ਕਰੇ, ਕਾਨੂੰਨ ਪਾਸ ਹੋਵੇ ਸਾਨੂੰ ਵੀ ਜਵਾਕਾਂ ਨੂੰ ਤਾਜ਼ੀ ਸਬਜ਼ੀ ਮਿਲੇਗੀ।
ਹਾਂ, ਵੰਨ ਸੁਵੰਨੇ ਪਰੌਂਠੇ ਖਾ ਖਾ ਕੇ ਤਾਂ ਪੇਟ ਖਰਾਬ ਨਹੀਂ ਹੁੰਦਾ ਤੇ ਰਾਤ ਦੀ ਸਬਜ਼ੀ ਖਾ ਕੇ ਤਾਂ ਤੁਹਾਡਾ ਖਰਾਬ ਹੋ ਜਾਊਗਾ। ਹਾਂ,
ਇਹ ਕੋਈ ਗੱਲ ਨਹੀਂ।
ਇਹ ਕੋਈ ਗੱਲ ਨਹੀਂ, ਜਿਹੜੀ ਹੈਗੀ ਉਹੀ ਮਿਲਣੀ ਆ।
ਆ ਲਓ ਜੀ, ਸੁਣ ਲਓ ਤੁਸੀਂ, ਵੇਖ ਲਓ ਕਿੰਨੇ ਲਾਚਾਰ ਨੇ ਪੰਜਾਬ ਦੇ ਜਵਾਕ।
ਉਹ ਵੀ ਨੇ ਬਾਹਰਲੇ ਜਿਹੜੇ ਮਰ ਕੇ ਹਫਤਾ ਹਫਤਾ ਪਕਾ ਕੇ ਤੇ ਖਾਂਦੇ ਨੇ, ਹਫਤੇ ਹਫਤੇ ਦੀ ਬਣਾ ਕੇ ਰੱਖਦੇ ਅਗਲੇ।
ਉਹਨਾਂ ਦੀ ਮਜਬੂਰੀ, ਸਾਡੀ ਕੀ ਮਜਬੂਰੀ ਦੱਸ ਮੰਮੀਏ, ਸਾਡੀ ਕੀ ਮਜਬੂਰੀ?
ਹਾਂ, ਤੇਰੀ ਮਜਬੂਰੀ ਨਹੀਂ ਤੇ ਹੋਰ ਨਹੀਂ ਤਾਂ।
ਠੀਕ ਨੇ, ਸਾਡੇ ਕੋਲ ਮਾਂ ਏ ਜਿਹੜੀਆਂ ਪੱਕੀਆਂ ਲਾਹ ਕੇ ਖਵਾਉਂਦੀ ਏ ਸਾਨੂੰ, ਠੀਕ ਆ ਨਾ?
ਉਹਨਾਂ ਦੀਆਂ ਵੀ ਅਗਲਿਆਂ ਦੀਆਂ ਮਾਵਾਂ ਨਾਲ ਹੈਗੀਆਂ, ਉਹ ਫਿਰ ਵੀ ਹਫਤੇ ਹਫਤੇ ਦਾ ਰਾਸ਼ਨ ਪਕਾ ਕੇ ਹੀ ਰੱਖਦੇ ਆ ਇਕੱਠਾ।
ਓਹੋ,
ਹਾਂ ਹਾਂ, ਚੁੱਕ।
ਚਲੋ ਵੀ ਗੱਠ ਦਾ ਵੇਚ ਜਾਂਦਾ ਤੇ ਤੂੰ ਹੁਣ ਮਟਰ ਵਿੱਚੇ ਕੱਢਣ ਲੱਗ ਪਈ। 2 ਮਿੰਟ ਸਬਰ ਕਰ ਲੈ, 2 ਮਿੰਟ ਆਏ ਘਰੇ ਪਹੁੰਚ ਜਾਣਾ।
ਮੈਂ ਕਿਹਾ ਚੱਲ ਜਾਂਦਿਆਂ ਜਾਂਦਿਆਂ ਜਿਹੜੇ ਕੋਈ ਦੋ ਚਾਰ ਨਿਕਲ ਜਾਣਗੇ ਉਹ ਹੀ ਸਹੀ,
ਲੈ ਇਹ ਕਿੱਧਰ ਦੀ ਗੱਲ ਹੋਈ ਦੱਸ।
ਕੋਈ ਨਾ ਕੋਈ ਥੋੜਾ ਬਹੁਤਾ ਫਰਕ ਪੈ ਹੀ ਜਾਂਦਾ।
ਹਾਂ ਮੁੰਡਿਆ, ਠੀਕ ਏ? ਓਕੇ ਆ।
25 25 50 ਤੇ ਮੈਨੂੰ ਕਦੇ ਭਲਵਾਨ ਵਿਖਾ।
ਆ ਰਿਹਾ ਭਲਵਾਨ। ਸਹੀ ਵੈਸੇ ਮੈਨੂੰ ਫਰਿੱਜ ਸੋਹਣੀ ਲੱਗੀ ਆ।
ਕੋਈ ਵੀ ਨਹੀਂ।
ਆਹ ਵਾਲੀ।
ਇਹ ਤਾਂ ਤੁਸੀਂ ਲਈ ਆ ਸਾਲਿਆ ਲੱਗੀ।
ਤਾਂ ਹੀ ਸੋਹਣੀ ਲੱਗੀ ਆ, ਇਹ ਆਪਾਂ ਲਈ ਆ।
ਇਹ ਤੁਸੀਂ ਲਈ ਆ ਤਾਂ ਤੁਹਾਨੂੰ ਸੋਹਣੀ ਲੱਗਣੀ।
ਸਹੀ ਆ ਨਾ? ਬਾਕੀ ਨੀ ਸੋਹਣੀ ਲੱਗੀ ਫਿਰ ਅੱਜ ਆਪਾਂ ਨੂੰ ਕੋਈ। ਸੋਹਣੀ ਇਹੀ ਲੱਗੀ ਜਿਹੜੀ ਆਪਾਂ ਲਈ ਆ। ਵਿੱਚ ਵੇਲੇ ਕੀ ਕੀ ਰੱਖਿਆ ਜਾਣਾ ਇਹਦੇ ਇਹ ਚ? ਬਰਫ ਰੱਖਣੀ, ਆਈਸਕ੍ਰੀਮ ਤੇ ਸਾਰੀ ਜ਼ਿੰਦਗੀ ਨਹੀਂ ਰੱਖਣੀ ਇਹ ਚ, ਹਨਾ?
ਸਤਿ ਸ੍ਰੀ ਅਕਾਲ।
ਕੇਕ ਘਰੇ ਆਉਂਦੇ ਨਹੀਂ ਆਪਣੇ ਨਾਲ, ਪਹੁੰਚ ਨਹੀਂ ਕਰ ਸਕਦਾ।
ਉਹ ਐਪਲ ਕਢਾਉਣੇ ਆ।
ਐਪਲ ਨਹੀਂ ਆਉਣੇ ਇਹ ਚ, ਦਾਲਾਂ, ਮੂੰਗੀ ਮਸਰ ਦਾਲ।
ਇਧਰਲੇ ਪਾਸੇ ਬੋਤਲ ਜੂਸ ਤੇ ਕਦੇ ਸਾਰੀ ਉਮਰ ਨਹੀਂ ਪੀਤਾ।
ਉਹ ਵੀ ਸਾਰੀ ਉਮਰ ਦੇ ਪੀਤਾ। ਕੋਕ ਰੱਖ ਲਾਂਗੇ, ਖਾਲੀ ਬੋਤਲ ਰੱਖਾਂਗੇ।
ਤਾਂ ਪਿਆਰੇ ਅੱਜ ਤਾਂ ਜੂਸ ਪਿਆ ਦੇ ਖੁਸ਼ੀ ਜੀ।
ਇਹ ਕਾਹਦੀ ਖੁਸ਼ੀ ਹੋਈ ਵੇਖੀ, ਸਾਡੇ ਪੈਸੇ ਲਾ ਕੇ ਨਾ ਖੁਸ਼ੀ ਜੂਸ ਪਿਆ ਤੇ ਲੈ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu ਤੇ gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।